ਦੋਸਤੋ, ਜੀਵਨ ਵਿੱਚ ਬਿਨਾਂ ਤਕਲੀਫਾਂ ਦਾ ਸਾਹਮਣਾ ਕੀਤੇ ਕਦੇ ਸਫਲਤਾ ਪ੍ਰਾਪਤ ਨਹੀਂ ਹੁੰਦੀ। ਇਹ ਕਹਾਣੀ ਵੀ ਸੰਘਰਸ਼ ਅਤੇ ਸਫਲਤਾ ਦੀ ਪ੍ਰੇਰਨਾਦਾਇਕ ਕਹਾਣੀ ਹੈ। ਇਸ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਇੱਕ ਵਾਰ ਇੱਕ ਮੁੰਡਾ ਆਪਦੇ ਦਾਦਾ ਜੀ ਨੂੰ ਮਿਲਣ ਪਿੰਡ ਵਿੱਚ ਆਉਂਦਾ ਹੈ। ਉਸ ਦੇ ਦਾਦਾ ਜੀ ਬੜੇ ਹੀ ਅਨੁਭਵੀ ਅਤੇ ਬੁੱਧੀਮਾਨ ਵਿਅਕਤੀ ਸਨ। ਉਸ ਨੇ ਆਪਦੇ ਦਾਦਾ ਜੀ ਨੂੰ ਪੁੱਛਿਆ, "ਦਾਦਾ ਜੀ, ਮੈਂ ਜੀਵਨ ਵਿੱਚ ਸਫਲ ਕਿਵੇਂ ਹੋ ਸਕਦਾ ਹਾਂ?" ਉਸ ਦੇ ਦਾਦਾ ਜੀ ਮੁਸਕਰਾਏ ਅਤੇ ਉਸ ਨੂੰ ਇੱਕ ਪੌਦਿਆਂ ਦੀ ਦੁਕਾਨ ਵਿੱਚ ਲੈ ਗਏ। ਉੱਥੋਂ ਉਹਨਾਂ ਨੇ ਦੋ ਪੌਦੇ ਖਰੀਦੇ। ਇੱਕ ਨੂੰ ਉਹਨਾਂ ਨੇ ਘਰ ਦੇ ਬਾਹਰ ਧੁੱਪ ਵਿੱਚ ਲਾ ਦਿੱਤਾ ਅਤੇ ਇੱਕ ਨੂੰ ਘਰ ਦੇ ਅੰਦਰ ਗਮਲੇ ਵਿੱਚ ਲਾ ਕੇ ਛਾਵੇਂ ਰੱਖ ਦਿੱਤਾ ਅਤੇ ਦਾਦਾ ਜੀ ਨੇ ਉਸ ਮੁੰਡੇ ਨੂੰ ਪੁੱਛਿਆ, "ਬੇਟਾ, ਕਿਹੜਾ ਪੌਦਾ ਜ਼ਿਆਦਾ ਵੱਡਾ ਹੋਵੇਗਾ?" ਤਾਂ ਪੋਤੇ ਨੇ ਕਿਹਾ, "ਜੋ ਪੌਦਾ ਘਰ ਦੇ ਅੰਦਰ ਹੈ ਉਹ ਜ਼ਿਆਦਾ ਵੱਡਾ ਹੋਵੇਗਾ, ਕਿਉਂਕਿ ਉਹ ਛਾਂ ਵਿੱਚ ਹੈ, ਧੁੱਪ ਤੋਂ ਬਚਿਆ ਰਹੇਗਾ, ਤੇ ਜੋ ਪੌਦਾ ਘਰ ਦੇ ਬਾਹਰ ਹੈ ਉਸ ਉੱਤੇ ਧੁੱਪ ਪਵੇਗੀ, ਧੂੜ ਪਵੇਗੀ, ਮਿੱਟੀ ਪਵੇਗੀ ਤੇ ਹਵਾ ਵਿੱਚ ਵੀ ਝੂਲਦਾ ਰਹੇਗਾ, ਇਸ ਕਰਕੇ ਉਹ ਇੰਨਾ ਵੱਡਾ ਨਹੀਂ ਹੋ ਸਕਦਾ।" ਉਸਦੇ ਦਾਦਾ ਜੀ ਨੇ ਉਸ ਨੂੰ ਕਿਹਾ, "ਚਲੋ ਠੀਕ ਹੈ, ਦੇਖਦੇ ਹਾਂ।" ਫਿਰ ਉਹ ਮੁੰਡਾ ਵਾਪਸ ਪੜ੍ਹਨ ਲਈ ਸ਼ਹਿਰ ਚਲਾ ਗਿਆ ਤੇ ਠੀਕ ਦੋ ਸਾਲਾਂ ਬਾਅਦ ਵਾਪਸ ਪਿੰਡ ਆਇਆ ਅਤੇ ਆਪਦੇ ਦਾਦਾ ਜੀ ਨੂੰ ਕਿਹਾ, "ਦਾਦਾ ਜੀ, ਪਿਛਲੀ ਵਾਰ ਮੈਂ ਤੁਹਾਨੂੰ ਪੁੱਛਿਆ ਸੀ ਮੈਂ ਜੀਵਨ ਵਿੱਚ ਸਫਲ ਕਿਵੇਂ ਹੋ ਸਕਦਾ ਹਾਂ, ਤੇ ਪਿਛਲੀ ਵਾਰ ਤੁਸੀਂ ਮੈਨੂੰ ਨਹੀਂ ਦੱਸਿਆ, ਪਰ ਇਸ ਵਾਰ ਤੁਹਾਨੂੰ ਇਸ ਦਾ ਜਵਾਬ ਦੇਣਾ ਹੀ ਹੋਵੇਗਾ।" ਉਸਦੇ ਦਾਦਾ ਜੀ ਮੁਸਕਰਾਏ ਅਤੇ ਕਹਿਣ ਲੱਗੇ, "ਠੀਕ ਹੈ, ਯਾਦ ਹੈ ਜੋ ਪੌਦੇ ਆਪਾਂ ਲਾਏ ਸੀ? ਚਲੋ ਉਹਨਾਂ ਨੂੰ ਦੇਖਦੇ ਹਾਂ।" ਜਦੋਂ ਉਹਨਾਂ ਨੇ ਘਰ ਦੇ ਅੰਦਰਲਾ ਪੌਦਾ ਦੇਖਿਆ ਤਾਂ ਉਹ ਓਨਾ ਵੱਡਾ ਨਹੀਂ ਹੋਇਆ, ਛੋਟਾ ਹੀ ਸੀ। ਪਰ ਜਦੋਂ ਉਹਨਾਂ ਨੇ ਘਰ ਦੇ ਬਾਹਰਲਾ ਪੌਦਾ ਦੇਖਿਆ, ਉਹ ਹੁਣ ਬਹੁਤ ਵੱਡਾ ਦਰਖਤ ਬਣ ਗਿਆ ਸੀ ਅਤੇ ਮੁੰਡਾ ਹੈਰਾਨ ਹੋ ਗਿਆ। ਫਿਰ ਉਸ ਦੇ ਦਾਦਾ ਜੀ ਨੇ ਉਸ ਨੂੰ ਕਿਹਾ, "ਬਾਹਰਲੇ ਪੌਦੇ ਨੇ ਬਹੁਤ ਮੁਸ਼ਕਲਾਂ ਝੱਲੀਆਂ ਹਨ। ਧੁੱਪ, ਹਨੇਰੀ, ਧੂੜ, ਮਿੱਟੀ, ਇਹ ਇੰਨੀਆਂ ਮੁਸ਼ਕਲਾਂ ਝੱਲਣ ਤੋਂ ਬਾਅਦ ਬਹੁਤ ਤਾਕਤਵਰ ਹੋ ਗਿਆ ਹੈ। ਹੁਣ ਇਸ ਨੂੰ ਕੋਈ ਚੀਜ਼ ਖਰਾਬ ਨਹੀਂ ਕਰ ਸਕਦੀ।" ਤਾਂ ਦਾਦਾ ਜੀ ਨੇ ਕਿਹਾ, "ਇਸੇ ਹੀ ਤਰ੍ਹਾਂ ਜੀਵਨ ਹੈ। ਜਦੋਂ ਤੱਕ ਤੁਸੀਂ ਜੀਵਨ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਦੇ, ਉਦੋਂ ਤੱਕ ਤੁਸੀਂ ਸਫਲ ਅਤੇ ਵੱਡੇ ਨਹੀਂ ਹੋ ਸਕਦੇ। ਜੇਕਰ ਤੁਸੀਂ ਆਪਦੇ ਜੀਵਨ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਚਦੇ ਰਹੋਗੇ ਤਾਂ ਘਰ ਦੇ ਅੰਦਰਲੇ ਪੌਦੇ ਵਾਂਗ ਛੋਟੇ ਹੀ ਰਹੋਗੇ। ਜੇਕਰ ਤੁਸੀਂ ਆਪਦੀਆਂ ਮੁਸ਼ਕਲਾਂ ਦਾ ਸਾਹਮਣਾ ਡਟ ਕੇ ਕਰੋਗੇ ਤਾਂ ਇੱਕ ਦਿਨ ਬਹੁਤ ਵੱਡੇ ਹੋ ਜਾਵੋਗੇ।" ਇਸ ਕਹਾਣੀ ਤੋਂ ਆਪਾਂ ਨੂੰ ਇਹ ਹੀ ਸਿੱਖਣ ਨੂੰ ਮਿਲਦਾ ਹੈ ਵੀ ਸਾਨੂੰ ਮੁਸ਼ਕਲਾਂ ਤੋਂ ਡਰਨਾ ਨਹੀਂ ਚਾਹੀਦਾ। ਜੀਵਨ ਵਿੱਚ ਜੋ ਵੀ ਮੁਸ਼ਕਲ ਆਉਂਦੀ ਹੈ, ਉਸ ਨੂੰ ਹੱਸ ਕੇ ਪਾਰ ਕਰਨਾ ਚਾਹੀਦਾ ਹੈ।